ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਜੀਵਨ ਬਿਰਤਾਂਤ ਸਰਦਾਰ ਹਰੀ ਸਿੰਘ ਨਲੂਆ, ਹੋਤੀ ਮਰਦਾਨ ਜੀ ਦੁਆਰਾ ਲਿਖੀ ਕਿਤਾਬ ਮਾਂਗਲੀ ਦਾ ਇਤਿਹਾਸ। ਮਾਂਗਲੀ ਲੰਮੇ ਸਮੇਂ ਤੱਕ ਹਜ਼ਾਰੇ ਦੀ ਰਾਜਧਾਨੀ ਰਹੀ ਹੈ। ਸਭ ਤੋਂ ਪਹਿਲੀ ਲਿਖਤ ਜੋ ਮਾਂਗਲੀ ਸੰਬੰਧੀ ਸਾਨੂੰ ਮਿਲਦੀ ਹੈ, ਉਹ ਚੀਨ ਦੇ ਜਗਤ ਪ੍ਰਸਿੱਧ ਲੇਖਕ ਅਤੇ ਯਾਤਰੂ ਹਿਊਨ ਸਾਂਗ ਦੀ ਕਾਨੀ ਦੀ ਲਿਖੀ ਹੋਈ ਹੈ। ਇਹ ਆਪਣੇ ਸਫ਼ਰਨਾਮੇ ਵਿੱਚ ਅੱਖੀਂ ਡਿੱਠੇ ਹਾਲ ਇਸ ਤਰ੍ਹਾਂ ਲਿਖਦਾ ਹੈ: ਮੈਂ ਸੰਨ ਸੱਤ ਸੌ ਈਸਵੀ ਵਿੱਚ ਮਾਂਗਲੀ ਆਇਆ। ਇਹ ਸ਼ਹਿਰ ਘੁੱਗ ਵਸਦਾ ਹੈ ਅਤੇ ਮਹਾਰਾਜਾ ਵੁਲਾਂਸ਼ੀ ਦੀ ਰਾਜਧਾਨੀ ਹੈ। ਇਹ ਕਸ਼ਲਮੇਰ ਕਸ਼ਮੀਰ ਦੇ ਉੱਤਰ ਪੱਛਮ ਦੀ ਦਿਸ਼ਾ ਵਸਦਾ ਹੈ ਅਤੇ ਮਾਂਗਲੀ ਨਾਮੀ ਨਦੀ ਦੇ ਕੰਢੇ ਪਰ ਹੈ। ਇਹ ਲੰਮਾ ਚੌੜਾ ਸ਼ਹਿਰ ਹੈ ਆਦਿ। ਇਸ ਦੇ ਦੋ ਸੌ ਸਾਲ ਉਪਰੰਤ ਸੰਨ ਨੌ ਸੌ ਈਸਵੀ ਵਿੱਚ ਸ਼੍ਰੀ ਯੁਤ ਕਲਹਣ ਕਸ਼ਮੀਰ ਦਾ ਪ੍ਰਸਿੱਧ ਇਤਿਹਾਸਕਾਰ ਲਿਖਦਾ ਹੈ, ਸੰਨ ਨੌ ਸੌ ਦੋ ਈਸਵੀ ਵਿੱਚ ਮਹਾਰਾਜ ਸ਼ੰਕਰਵਰਮਨ, ਜੋ ਬੜਾ ਬਹਾਦਰ ਅਤੇ ਵਿਜਈ ਬਾਦਸ਼ਾਹ ਸੀ, ਜਿਸ ਨੇ ਬੜੇ ਬੜੇ ਦੂਰ ਦਰਾਜ ਦੇਸ਼ਾਂ ਨੂੰ ਫਤਿਹ ਕਰਕੇ ਕਸ਼ਮੀਰ ਦੀ ਬਾਦਸ਼ਾਹੀ ਨਾਲ ਮਿਲਾ ਲਏ ਸਨ। ਇਹਨਾਂ ਭਾਰੀ ਜਿੱਤਾਂ ਦੇ ਬਾਅਦ ਜਦ ਮਹਾਰਾਜ ਆਪਣੀ ਫਤਿਹਯਾਬ ਫੌਜ ਨਾਲ ਮਾਂਗਲੀ ਪਹੁੰਚਿਆ ਤਾਂ ਇੱਥੋਂ ਦੇ ਜੰਗਜੂ ਵਸਨੀਕਾਂ ਨੇ ਇਸ ਪਰ ਧਾਵਾ ਕਰ ਦਿੱਤਾ। ਇਸ ਲੜਾਈ ਵਿੱਚ ਸ਼ੰਕਰਵਰਮਨ ਨੂੰ ਇੱਕ ਐਸਾ ਤਿੱਖਾ ਤੀਰ ਗਰਦਨ ਵਿੱਚ ਲੱਗਾ, ਜਿਸ ਦੇ ਕਾਰਨ ਉਹ ਆਪਣੇ ਪ੍ਰਾਣ ਤਿਆਗ ਗਿਆ। ਇਹ ਵਿਜਈ ਫੌਜ ਇੱਥੇ ਆਪਣਾ ਸਭ ਕੁਝ ਲੁਟਾ ਕੇ ਮਸਾਂ ਕਿਤੇ ਅੱਧ ਪਚੱਧ ਬਚ ਸਕੀ। ਇਸ ਦੇ ਬਾਅਦ ਬਹੁਤ ਸਾਰਾ ਸਮਾਂ ਬਤੀਤ ਹੋ ਜਾਣ ਤੇ ਸਾਨੂੰ ਮਾਂਗਲੀ ਦੀ ਕਿਸੇ ਖਾਸ ਘਟਨਾ ਦਾ ਥੋਹ ਨਹੀਂ ਮਿਲਦਾ। ਹਾਂ, ਇਹ ਜ਼ਿਕਰ ਕਈ ਲਿਖਤਾਂ ਵਿੱਚ ਆਉਂਦਾ ਹੈ ਕਿ ਮਾਂਗਲੀ ਦੇ ਹਾਕਮ ਇਸ ਘਾਟੀ ਵਿੱਚੋਂ ਲੰਘਣ ਵਾਲਿਆਂ ਤੋਂ ਭਾਰੀ ਮਸੂਲ ਲੈਂਦੇ ਹੁੰਦੇ ਸਨ ਤੇ ਜਿਹੜਾ ਇਸ ਕਰ ਦੇ ਦੇਣ ਵਿੱਚ ਜ਼ਰਾ ਦੇਰ ਕਰਦਾ, ਉਸ ਨੂੰ ਇਹ ਲੁੱਟ-ਪੁੱਟ ਲੈਂਦੇ ਸਨ। ਇੱਕ ਹਜ਼ਾਰ ਬੱਤੀ ਹਿਜਰੀ ਮੁਤਾਬਕ ਸੋਲਾਂ ਸੌ ਤੇਈ ਈਸਵੀ ਵਿੱਚ ਜਹਾਂਗੀਰ ਬਾਦਸ਼ਾਹ ਕਸ਼ਮੀਰ ਜਾਂਦਾ ਹੋਇਆ ਇੱਥੋਂ ਗੁਜ਼ਰਿਆ। ਉਸ ਦੀ ਆਪਣੀ ਹੱਥੀਂ ਲਿਖੀ ਤੁਜ਼ਕੇ ਜਹਾਂਗੀਰੀ ਵਿੱਚ ਲਿਖਿਆ ਹੈ, ਮੈਂ ਜਦ ਪਖਲੀ ਦੇ ਇਲਾਕੇ ਵਿੱਚ ਪਹੁੰਚਿਆ, ਜਿੱਥੇ ਇਸ ਸਾਲ ਹਲਕੀ ਜਿਹੀ ਬਰਫ਼ ਵੀ ਪਈ ਸੀ, ਇਸ ਰਾਹ ਵਿੱਚ ਖੁਸ਼ਬੂਦਾਰ ਚੰਬਾ ਆਪਣਾ ਆਪ ਉੱਗਿਆ ਹੋਇਆ ਸੀ। ਆੜੂਆਂ ਤੇ ਜ਼ਰਦਾਲੂਆਂ ਦੇ ਦਰੱਖਤਾਂ ਵਿੱਚ ਸ਼ਗੂਫਾ ਫੁੱਲਿਆ ਹੋਇਆ ਸੀ। ਪਖਲੀ ਦਾ ਰਈਸ ਸੁਲਤਾਨ ਹੁਸੈਨ ਮਿਰਜ਼ਾ ਹਾਜ਼ਰ ਹੋਇਆ ਅਤੇ ਉਸਨੇ ਮੈਨੂੰ ਆਪਣੇ ਮਕਾਨ ਪਰ ਲੈ ਜਾਣ ਲਈ ਦਾਵਤ ਦਿੱਤੀ। ਚੂੰਕਿ ਮੇਰੇ ਸਤਿਕਾਰਯੋਗ ਪਿਤਾ ਜਦ ਕਸ਼ਮੀਰ ਆਏ ਸਨ ਤਾਂ ਇਸ ਦੇ ਘਰ ਗਏ ਸਨ, ਇਸ ਲਈ ਮੈਂ ਵੀ ਉਸ ਦੀ ਬੇਨਤੀ ਪ੍ਰਵਾਨ ਕਰਕੇ ਉਸ ਦੀ ਇੱਜ਼ਤ ਵਧਾਈ। ਛੇਕੜ ਹੁਣ ਸੰਨ ਅਠਾਰਾਂ ਸੌ ਇੱਕੀ ਈਸਵੀ ਵਿੱਚ ਮਾਂਗਲੀ ਦੇ ਵਸਨੀਕਾਂ ਨੇ ਖਾਲਸੇ ਨਾਲ ਮੱਥਾ ਲਾਇਆ ਅਤੇ ਬਿਨਾਂ ਲੋੜ ਦੇ ਲੜਾਈ ਆਪਣੇ ਗਲ ਪਾਈ, ਜਿਸ ਦਾ ਨਤੀਜਾ ਇਹ।
ਹੋਇਆ ਕਿ ਸਰਹੰਦ ਦੀ ਤਰ੍ਹਾਂ ਇਸ ਬਦਨਾਮ ਸ਼ਹਿਰ ਦਾ ਨਾਮੋ ਨਿਸ਼ਾਨ ਖਾਲਸੇ ਨੇ ਧਰਤੀ ਤੋਂ ਮਿਟਾ ਦਿੱਤਾ। ਸੰਨ ਅਠਾਰਾਂ ਸੌ ਬਾਈ ਈਸਵੀ ਵਿੱਚ ਜਦ ਸਰਦਾਰ ਹਰੀ ਸਿੰਘ ਹਜ਼ਾਰੇ ਦੇ ਗਵਰਨਰ ਮੁਕੱਰਰ ਹੋਏ ਤਾਂ ਆਪ ਨੇ ਮਾਂਗਲੀ ਦੇ ਪ੍ਰਸਿੱਧ ਨਿਰਮਲ ਜਲ ਵਾਲੇ ਚਸ਼ਮੇ ਦੀ ਵਲਗਣ ਵਧਾ ਕੇ ਇਸ ਨੂੰ ਇੱਕ ਵੱਡੇ ਤਲਾਅ ਦੀ ਸ਼ਕਲ ਵਿੱਚ ਪਲਟ ਦਿੱਤਾ। ਇਸ ਤਲਾਅ ਨੂੰ ਘਾੜਤੂ ਪੱਥਰ ਚੂਨੇ ਨਾਲ ਲਵਾ ਕੇ ਉੱਪਰੋਂ ਡਾਢਾ ਪੱਕਾ ਪਲਸਤਰ ਕਰਵਾ ਦਿੱਤਾ ਸੀ। ਇਸ ਦੇ ਚੌਹੀਂ ਪਾਸੀਂ ਸੱਤ-ਸੱਤ ਪੌੜੀਆਂ ਬਣਵਾਈਆਂ ਤੇ ਚੜ੍ਹਦੇ ਪਾਸੇ ਵਾਲੇ ਕੰਢੇ ਪਰ ਮਾਂਗਲੀ ਦੀ ਫਤਿਹ ਜੰਗ ਸੰਨ ਅਠਾਰਾਂ ਸੌ ਇੱਕੀ ਦੇ ਸ਼ਹੀਦਾਂ ਦਾ ਜਿੱਥੇ ਸੰਸਕਾਰ ਕੀਤਾ ਗਿਆ ਸੀ, ਉੱਥੇ ਹੀ ਉਹਨਾਂ ਦੀ ਯਾਦਗਾਰ ਵਿੱਚ ਇੱਕ ਬੜਾ ਪੁਖਤਾ ਦਮਦਮਾ ਬਣਵਾਇਆ, ਜੋ ਸੰਨ ਅਠਾਰਾਂ ਸੌ ਤੇਈ ਤੋਂ ਉੱਨੀ ਸੌ ਪੱਚੀ ਈਸਵੀ ਤੱਕ ਚੰਗੀ ਹਾਲਤ ਵਿੱਚ ਰਿਹਾ। ਹੁਣ ਸੰਮਤ ਅਠਾਰਾਂ ਸੌ ਪੈਂਤੀ ਵਿੱਚ ਦੇਸ਼ ਵਿੱਚ ਖਾਲਸੇ ਦੀਆਂ ਫਤਿਹਯਾਬੀਆਂ ਦੀਆਂ ਅਣਗਿਣਤ ਯਾਦਗਾਰਾਂ ਦੀ ਤਰ੍ਹਾਂ ਇਹ ਯਾਦਗਾਰ ਵੀ ਡਿੱਗ ਕੇ ਲਗਭਗ ਲੋਪ ਹੋ ਰਹੀ ਹੈ। ਇਸ ਥਾਂ ਪਰ ਇੱਕ ਛੋਟਾ ਜਿਹਾ ਥੜਾ ਬਾਕੀ ਹੈ। ਤਾਲ ਵੀ ਅਤਿ ਬੁਰੀ ਹਾਲਤ ਵਿੱਚ ਹੈ। ਕਿਨਾਰੇ ਦੀ ਮਿੱਟੀ ਤੇ ਮਲਬਾ ਇਸ ਵਿੱਚ ਪੈ ਕੇ ਬਹੁਤ ਸਾਰਾ ਭਰਿਆ ਗਿਆ ਹੈ। ਇੱਥੇ ਸੰਨ ਉੱਨੀ ਸੌ ਪੱਚੀ ਤੱਕ ਸ਼ਹੀਦਾਂ ਦੀ ਯਾਦਗਾਰ ਵਿੱਚ ਵਿਸਾਖੀ ਦਾ ਭਾਰੀ ਮੇਲਾ ਲੱਗਦਾ ਹੁੰਦਾ ਸੀ। ਅਫ਼ਸੋਸ ਹੈ ਕਿ ਖਾਲਸੇ ਦੀ ਅਣਗਹਿਲੀ ਦੇ ਕਾਰਨ ਇਹ ਮੇਲਾ ਹੁਣ ਬੰਦ ਹੋ ਚੁੱਕਾ ਹੈ। ਡਰ ਹੈ ਕਿ ਇਹ ਮਹਾਨ ਫਤਿਹ ਦੀ ਯਾਦਗਾਰ ਹੋਰ ਕੁਝ ਸਾਲ ਪਿੱਛੋਂ ਸਮੁੱਚੀ ਲੋਪ ਨਾ ਹੋ ਜਾਏ। ਇਸ ਤਰ੍ਹਾਂ ਦੇ ਘਾਟੇ ਪੰਥ ਲਈ ਹਾਨੀਕਾਰਕ ਹਨ, ਜਿਨ੍ਹਾਂ ਨੂੰ ਲੱਖਾਂ ਖਰਚ ਕੇ ਵੀ ਪੂਰਾ ਨਹੀਂ ਕੀਤਾ ਜਾ ਸਕਦਾ। ਮਾਂਗਲੀ ਦੀ ਘਾਟੀ ਦੀ ਚੋਟੀ 'ਤੇ ਸਰਦਾਰ ਹਰੀ ਸਿੰਘ ਨੇ ਇੱਕ ਬੁਰਜ ਬਣਵਾਇਆ ਸੀ, ਜਿਸ ਕਰਕੇ ਇਹ ਘਾਟੀ ਬੁਰਜ ਦੀ ਢੱਕੀ ਦੇ ਨਾਂ ਪਰ ਪ੍ਰਸਿੱਧ ਸੀ। ਹੁਣ ਇੱਥੇ ਨਿਰੇ ਖੰਡਰ ਬਾਕੀ ਹਨ। ਸਰਦਾਰ ਹਰੀ ਸਿੰਘ ਦਾ ਸ਼ੇਰੇ ਪੰਜਾਬ ਨੂੰ ਮਿਲਣਾ। ਸਰਦਾਰ ਹਰੀ ਸਿੰਘ ਉੱਨੀ ਕੱਤਕ ਮੁਤਾਬਕ ਚੌਦਾਂ ਨਵੰਬਰ ਨੂੰ ਮਾਂਗਲੀ ਤੋਂ ਕੂਚ ਕਰਕੇ ਮੰਜ਼ਲੋ ਮੰਜ਼ਲ ਤੇਰਾਂ ਮੱਘਰ ਮੁਤਾਬਕ ਅਠਾਈ ਨਵੰਬਰ ਅਠਾਰਾਂ ਸੌ ਇੱਕੀ ਈਸਵੀ ਨੂੰ ਖੁਸ਼ਾਬ ਦੇ ਮੁਕਾਮ ਪਰ ਮਹਾਰਾਜਾ ਸਾਹਿਬ ਨੂੰ ਜਾ ਮਿਲਿਆ। ਇਸ ਸਮੇਂ ਮਹਾਰਾਜਾ ਸਾਹਿਬ ਦੇ ਹੁਕਮ ਨਾਲ ਸਰਦਾਰ ਹਰੀ ਸਿੰਘ ਤੇ ਉਸ ਦੀ ਫਤਿਹਯਾਬ ਫੌਜ ਦੀ ਤੋਪਾਂ ਚਲਾ ਕੇ ਸਲਾਮੀ ਕੀਤੀ ਗਈ ਅਤੇ ਸਰਕਾਰ ਤੇ ਖਾਲਸਾ ਫੌਜ ਨੇ ਭਾਰੀਆਂ ਖੁਸ਼ੀਆਂ ਮਨਾਈਆਂ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ ਜਦ ਮਾਂਗਲੀ ਦੀ ਭਾਰੀ ਫਤਿਹ ਦੇ ਸਵਿਸਥਾਰ ਸਮਾਚਾਰ ਦੱਸੇ ਗਏ ਤਾਂ ਆਪ ਜੀ ਸਰਦਾਰ ਹਰੀ ਸਿੰਘ ਪਰ ਇੰਨੇ ਖੁਸ਼ ਹੋਏ ਜਿਸ ਦੀ ਕੋਈ ਹੱਦ ਨਹੀਂ ਸੀ ਅਤੇ ਆਪਣੀ ਛਾਤੀ ਨਾਲ ਲਾ ਕੇ ਆਖਿਆ, ਮੇਰਾ ਬਹਾਦਰ ਜਰਨੈਲ ਖਾਲਸੇ ਦੇ ਨਾਮ ਨੂੰ ਸੂਰਜ ਦੀ ਤਰ੍ਹਾਂ ਸੰਸਾਰ 'ਤੇ ਰੋਸ਼ਨ ਕਰ ਰਿਹਾ ਹੈ। ਅਗਲੇ ਦਿਨ ਇੱਕ ਫੌਜੀ ਦਰਬਾਰ ਕੀਤਾ ਗਿਆ, ਜਿਸ ਵਿੱਚ ਸ਼ੇਰੇ ਪੰਜਾਬ ਨੇ ਸਰਦਾਰ ਹਰੀ ਸਿੰਘ ਦੀ ਕਸ਼ਮੀਰ ਦੇ ਪ੍ਰਬੰਧ ਵਿੱਚ ਪੂਰੀ ਕਾਮਯਾਬੀ ਅਤੇ ਮਾਂਗਲੀ ਦੀ ਫਤਿਹ ਪੁਰ ਬੜੀ ਪ੍ਰਸੰਨਤਾ ਪ੍ਰਗਟ ਕਰਦੇ ਹੋਏ ਆਪ ਨੂੰ ਵਧਾਈ ਦਿੱਤੀ।
ਕਸ਼ਮੀਰ ਦੀ ਸਫਲਤਾਈ ਦੀ ਖੁਸ਼ੀ ਵਿੱਚ ਦੋ ਲੱਖ ਰੁਪਇਆ, ਜੋ ਸਰਦਾਰ ਹਰੀ ਸਿੰਘ ਕਸ਼ਮੀਰ ਵਿੱਚੋਂ ਮਾਲੀਏ ਦਾ ਵਸੂਲ ਕਰਕੇ ਮਹਾਰਾਜਾ ਸਾਹਿਬ ਦੇ ਖਜ਼ਾਨੇ ਵਿੱਚ ਦਾਖਲ ਕਰਨ ਲਈ ਨਾਲ ਲੈ ਆਏ ਸਨ, ਉਹ ਸਾਰੇ ਦਰਬਾਰੀਆਂ ਦੇ ਸਾਹਮਣੇ ਸਰਦਾਰ ਜੀ ਨੂੰ ਇਨਾਮ ਦੇ ਤੌਰ ਪਰ ਬਖਸ਼ ਦਿੱਤਾ ਅਤੇ ਹਜ਼ਾਰੇ ਦਾ ਨਵਾਂ ਫਤਿਹ ਕੀਤਾ ਇਲਾਕਾ ਵੀ ਜਾਗੀਰ ਵਜੋਂ ਦੇ ਦਿੱਤਾ। ਇਸ ਤਰ੍ਹਾਂ ਇਹ ਇਤਿਹਾਸਕ ਦਰਬਾਰ ਬੜੀਆਂ ਖੁਸ਼ੀਆਂ ਦੇ ਜੈਕਾਰਿਆਂ ਵਿੱਚ ਸੰਪੂਰਨ ਕੀਤਾ ਗਿਆ। ਅਗਰ ਤੁਸੀਂ ਇਸ ਕਿਤਾਬ ਨੂੰ ਆਨਲਾਈਨ ਆਰਡਰ ਕਰਨਾ ਚਾਹੁੰਦੇ ਹੋ, ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।